ਤੁਹਾਡੇ ਵਾਸਤੇ ਨਾ ਸ਼ੋਰੂਮ ਕੰਡੀਸ਼ਨ ਮਹਿੰਦਰਾ ਚਾਰ ਸੌ ਪਚੱਤਰ D I tractor ਲੈ ਕੇ ਆਏ ਆ। ਨਵੇਂ ਨਾਲੋਂ ਵੀ ਸੋਹਣਾ tractor ਹੈ, ਕਿਉਂ ਬਾਈ?
ਨਾ ਰੱਜ ਕੇ, ਰੱਜ ਕੇ ਸੋਹਣਾ, ਰੱਜ ਕੇ ਜਿਹਨੂੰ ਕਿਹਾ ਜਾਂਦਾ।
ਠੀਕ ਆ, ਮਾਡਲ ਕਿਹੜਾ ਬਾਈ?
ਮਾਡਲ ਇਹ ਨੜਿੰਨਵੇਂ ਮਾਡਲ ਆ ਜੀ।
ਠੀਕ ਆ, ਉੱਨੀ ਸੌ ਨੜਿੰਨਵੇਂ ਮਾਡਲ ਆ, ਨੰਬਰ ਪੰਜਾਹ ਵਾ,
ਨੜਿੰਨਵੇਂ ਮਾਡਲ ਆ। ਨੰਬਰ ਪੰਜਾਬ ਦਾ, ਫਿਰੋਜ਼ਪੁਰ ਦਾ ਨੰਬਰ, ਪਹਿਲੀ ਪਾਰਟੀ ਦੇ ਨਾਂ।
ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਆ, ਫਸਟ ਓਨਰ ਆ,
ਫਸਟ ਓਨਰ ਆ, ਨਾਲ ਆਧਾਰ ਕਾਰਡ ਸਾਰਾ ਕੁਝ। ਇਧਰ ਵੇ, ਇਧਰ ਵੇ ਐਮ ਆਰ ਐਫ ਨਹੀਂ ਅਜੇ ਢੱਠਾ ਹੋਇਆ ਟਾਇਰਾਂ ਤੋਂ।
ਸਾਰੇ ਪ੍ਰੂਫ ਨਾਲ ਆ, ਟਾਇਰਾਂ ਤੋਂ ਵੀ ਨਵੇਂ ਰਹਿਣ।
ਨਵੇਂ ਆ ਮਗਰ ਤੇਰਾਂ ਦੇ, ਅਗਲੇ ਅਹ, ਦੂਜੇ ਐਮ ਆਰ ਐਫ ਦੇ ਮਗਰ ਬਿਰਲਾ ਕੰਪਨੀ ਦੇ ਆ, ਨੱਬੇ ਪੈਸੇ ਮਗਰ ਲਿਆ।
ਠੀਕ ਆ, ਫਿਰੋਜ਼ਪੁਰ ਦਾ ਪੰਜਾਬ ਨੰਬਰ ਆ, ਫਸਟ ਓਨਰ ਆ, ਆਧਾਰ ਕਾਰਡ ਸਾਰਾ ਨਾਲ ਆ, ਸ਼ੋ ਸ਼ੂ ਦਾ ਪੂਰਾ,
ਸਭ ਕੁਝ ਜੀ, ਸਭ ਕੁਝ। ਭਾਵੇਂ ਪਚਾਨਵੇਂ ਪੈਸੇ ਰੰਗ ਪਿਆ ਸਾਰਾ ਸ਼ੋਅ ਦਾ ਹੋਵੇ, ਜੋ ਮਰਜ਼ੀ ਚੈੱਕ ਕਰ ਲੈਣ ਬਾਡੀ ਲਾਈਨ ਤਾਂ ਹੀ।
ਹਾਂ ਸਾਰਾ ਰੀ ਸਾਰਾ ਰੀਜਨਲ ਆ।
ਹਾਂ ਜੀ, ਨਹੀਂ ਤਾਂ ਇਹੋ ਜਿਹੀਆਂ ਪਲੇਟਾਂ ਪਲੂਟਾਂ ਨਹੀਂ ਲੱਭਦੀਆਂ ਹੁੰਦੀਆਂ ਕਈਆਂ ਦੀਆਂ, ਬੈਟਰੀ ਬੈਟਰੀ ਵਾਲੀ।
ਠੀਕ ਆ ਬਾਈ, ਇਸ ਭਾਈ ਦੇ ਸਿਰ ਤੇ ਆ ਜੀ।
ਹਾਂਜੀ, ਜੇ ਨਾ ਆ ਰਿੰਮਾਂ ਦੇ ਜਵਾਕਾਂ ਨੇ ਜ਼ਰੂਰ ਕਾਲੀ ਸਪਰੇਅ ਜੀ ਮਾਰਤੀ ਆ, ਨਹੀਂ ਤਾਂ ਭੈਣ ਸਾਰਾ ਰੀ ਨਾਲ ਬੰਪਰ ਤੋਂ ਬਗੈਰ ਕਿਤੇ ਬੁਰਸ਼ ਲੱਗਾ ਹੋਵੇ, ਆਉਣ ਜਾਣ ਦਾ ਖਰਚਾ ਦੇ ਦਿਆਂਗੇ, ਫੁੱਲ ਗਾਰੰਟੀ ਆ।
ਠੀਕ ਆ, ਅੱਛਾ ਵੀ ਫੁੱਲ ਗਾਰੰਟੀ ਆ। ਇੰਜਨ ਗੇਅਰ ਦਾ ਦੱਸੋ ਕਿਵੇਂ ਆ?
ਮੈਂ ਕਹਿੰਦਾ ਯਾਰ ਪੂਰੀ ਤਸੱਲੀ ਵਾਹ ਕੇ ਚੈੱਕ ਕਰਨਾ।
ਸਮਾਨ tractor ਨਾਲ ਪੂਰਾ ਜੀ
ਪੂਰਾ ਸਮਾਨ ਹੈ, ਟਾਪਲਿੰਕ ਫੱਟੀ ਛਤਰੀ ਉੱਤੇ ਲੱਗੀ, ਬੰਪਰ ਅੱਗੇ ਲੱਗਾ, ਲਾਈਟਾਂ ਲੱਗੀਆਂ, ਟਾਇਰ ਟਾਇਰ ਪਚਾਨਵੇਂ ਪੈਸੇ ਆ ਤੇਰਾਂ ਦੇ ਨਾਲੇ ਮਗਰ।
ਸਾਰਾ, ਤੇਰਾਂ ਦੇ ਟਾਇਰਾਂ ਵਾਲਾ।
ਹਾਂਜੀ, ਏ ਵਨ।
ਇੰਜਨ ਗੇਅਰ ਦਾ ਵਾਹ ਕੇ ਲੈ ਜੇ ਅਗਲਾ।
ਮੈਂ ਕਹਿੰਦਾ ਤਸੱਲੀ ਆ ਯਾਰ, ਪੂਰੀ ਤਸੱਲੀ ਆ।
ਕੀ ਡਿਮਾਂਡ ਆ?
ਡਿਮਾਂਡ ਆਪਾਂ ਜੀ ਇੱਕ ਲੱਖ ਤੇ ਨੱਬੇ ਹਜ਼ਾਰ ਦਾ, ਮੌਕੇ ਮੌਕੇ ਤੇ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਦੇ ਦਿਆਂਗੇ, ਦਸ ਹਜ਼ਾਰ ਦਾ ਮਾਣ ਤਾਣ ਆ।
ਜਿਹੜਾ ਦਸ ਹਜ਼ਾਰ ਦਾ ਮਾਨਤਾਨ ਕਰ ਦੋਗੇ ਤੇ ਪਰ ਇੱਕ ਇੱਕ ਅੱਸੀ ਚ ਵੀ ਨਹੀਂ tractor ਮਾੜਾ, ਬਹੁਤ ਸੋਹਣਾ tractor ਆ।
ਮੈਂ ਕਹਿੰਦਾ ਯਾਰ ਨਿੰਦਣ ਵਾਲੀ ਤਾਂ ਗੱਲ ਹੈਗੀ ਕੋਈ ਨਹੀਂ ਨਾ।
ਹੂੰ, ਕਿਹੜੇ ਪਿੰਡ ਵਿਕਾਊ ਬਾਈ?
ਪਿੰਡ ਨਸੀਰੇ ਵਾਲਾ ਜੀ, ਜ਼ਿਲ੍ਹਾ ਮੋਗਾ ਜੀ, ਅਠਾਨਵੇਂ ਸੱਤ ਪੱਚੀ ਆ ਪੰਤਾਲੀ ਹਜ਼ਾਰ ਤਰੇਹਠ ਆ।
ਜ਼ਿਲ੍ਹਾ ਮੋਗਾ ਜੀ, ਤੇ ਨੰਬਰ ਬੋਲ ਦਿਓ। ਹਾਂਜੀ, ਹੁਣ ਅੰਕਲ ਜੀ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰਨਾ।
ਜ਼ਰੂਰ ਮਾਨਦਾਨ ਪਹਿਲਾਂ ਹੀ ਕਰਤਾ ਯਾਰ, ਨੱਬੇ ਤੋਂ ਭੈਣ ਚੋ ਅੱਸੀ ਤੇ ਆ ਗਿਆ ਪੈਸੇ।
ਹੋਰ ਕਰ ਦਿਓ ਮਾੜਾ ਮੋਟਾ।
ਮਾੜਾ ਮੋਟਾ ਨਹੀਂ ਹੋਣਾ, ਚੱਲ ਕਰ ਦਿਆਂਗੇ ਭਰਾ ਦੇ ਕਹਿਣ ਤੇ।
ਠੀਕ ਹੈ ਜੀ, ਵੀਡੀਓ ਨੂੰ
ਬਾਕੀ ਯਾਰ ਟਰੈਕਟਰਾਂ ਜੇ ਕਹੀਏ ਦੋ ਲੱਖ ਦਾ tractor ਆ, ਕਹਿਣ ਨੂੰ ਜੋ ਮਰਜ਼ੀ ਆ, ਆਪਾਂ ਮੰਗੇ ਹੀ ਓਨੇ ਕੁ ਆ।
ਹਾਂਜੀ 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 ਠੀਕ ਹੈ ਜੀ,
ਹਾਂ, ਇਹ ਨਹੀਂ ਚੱਕਰ ਕੋਈ, ਮੰਗੇ ਹੀ ਆਪਾਂ ਓਨੇ ਕੁ ਆ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।